ਸੋ ਲਈ ਜੀ ਅੱਜ ਜਿਹੜਾ ਹੈਗਾ ਕੇਂਦਰੀ ਮੰਤਰੀ ਦਾ ਜਿਹੜਾ ਪਤਲਾ ਫੁੱਟਣ ਲੱਗਿਓ ਤਿਹਾਰਾਂ ਦਾ ਸਮਾਂ ਤੇ ਤੁਸੀਂ ਅੱਜ ਵੀ ਇਹ ਪਤਲਾ ਫੁੱਟ ਰਿਹਾ ਕੀ ਕਾਰਨ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦਾ ਚਾ ਨਹੀਂ ਹੈ ਕਿ ਦੁਨੀਆ ਦੀਵਾਲੀ ਖੁਸ਼ੀਆਂ ਚਾਹ ਨਾਲ ਕੋਈ ਨਵੇਂ ਕੱਪੜੇ ਪਾ ਕੇ ਕੋਈ ਨਵਾਂ ਸਾਧਨ ਲੈ ਕੇ ਕੋਈ ਨਵੀਂ ਜੁੱਤੀ ਤੱਕ ਵੀ ਲੈ ਕੇ ਉਹ ਖੁਸ਼ੀ ਨਾ ਮਨਾਉਂਦਾ ਹੈ ਤਿਹਾਰ ਨੂੰ ਪਰ ਜੇ ਅਸੀਂ ਦੁਖੀ ਮਨ ਨਾਲ ਸਭ ਤੋਂ ਗੁਰੂ ਜੋ ਸੇਵਾ ਲੈਂਦਾ ਉਹ ਸੇਵਾ ਕਰਨ ਆਇਆ ਉਹਦਾ ਕਾਰਨ ਇਹ ਹੈ ਕਿ ਸਾਡੇ ਭਰਾ ਨੇ ਸਾਰੇ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਭਾਈ ਸਾਡੇ ਅੰਦਰ ਸਮੇਤ ਤੁਹਾਡੇ ਪ੍ਰੈਸਾਂ ਵਾਲੇ ਦੇ ਜ਼ਹਿਰ ਜਾ ਰਹੀ ਹੈ ਤੁਸੀਂ ਕਿਤੇ ਨਾ ਕਿਤੇ ਆਪਾਂ ਨੂੰ ਪਹਿਲਾਂ ਕਹਿ ਜਾਂਦੇ ਹੁੰਦੇ ਸੀ ਢਾਲ ਢਾਕੇ ਉਹ ਮਾੜਾ ਦੇਸੀ ਵਰਤੋ ਦੇਸੀ ਕਿਥੋਂ ਲਈਏ ਡੰਗਰ ਤਾਂ ਹੈ ਨਹੀਂ ਫਿਰ ਆਪਾਂ ਨੂੰ ਕਹਿਣ ਲੱਗੇ ਕਹਿੰਦੇ ਜੀ ਇੱਕ ਤਾਂ ਕਰ ਲਓ ਕਹਿੰਦੇ ਸਰੋਂ ਦਾ ਤੇਲ ਵਰਤ ਲਓ ਹੁਣ ਸਰੋਂ ਦੇ ਤੇਲ ਦਾ ਵੀ ਬੇੜਾ ਗਰਕ ਹੋ ਗਿਆ ਉਹ ਜੀ ਪਤਾ ਨਹੀਂ ਕੀ ਕੁਸ ਪਾਏ ਰਿਹਾ ਹੈ ਇਹਨਾਂ ਹੁਣ ਤਿਹਾਰ ਨੇ ਆ ਪਾਏ ਨੇ ਕਹਿਮਾ ਕਹਿਮੀ ਲੰਗਿਆ ਨਹੀਂ ਜਾਂਦਾ ਬਾਜ਼ਾਰ ਅਜਿੱਦੀ ਇਕੱਲਾ ਨਾਪੇ ਦੀ ਗੱਲ ਨਹੀਂ ਸਾਰੇ ਕਿ ਲੰਗਿਆ ਨਹੀਂ ਜਾਂਦਾ ਇਹ ਮਠਿਆੜੀ ਭਾਈ ਕਿੱਥੋਂ ਆ ਗਈ ਇਹ ਕਿੱਥੇ ਬਣ ਗਈ ਕਾਰਨ ਕੀ ਹੈ ਪ੍ਰਸ਼ਾਸਨ ਸੁੱਤਾ ਪਿਆ ਹੈ ਟੈਂਪੂ بڑے بڑے ਟਰੱਕਾਂ ਦੇ ਟਰੱਕ ਆਉਂਦੇ ਨੇ ਉਹ ਤਾਂ ਲੱਗ ਕੇ ਰੋਜ਼ ਲੱਗਦੇ ਨੇ ਇਹ ਨਾਕਾ ਕਿਉਂ ਨਹੀਂ ਲੱਗਦਾ ਕਿ ਸਾਨੂੰ ਪਤਾ ਲੱਗੇ ਕਿ ਕੌਣ ਕਰਦਾ ਗੋਰ ਖਤੰਦਾ ਦੂਜੇ ਬੰਨੇ ਹਰ ਬਾਰੀ ਸਾਡੀ ਪਾਰਟੀ ਹੈ ਕਹਿੰਦੀ ਆ ਬੇਨਤੀ ਕਰਕੇ ਜਿਵੇਂ ਆ ਅੱਜ ਪ੍ਰਣਾਦ ਜੋਸੀ ਕੇਂਦਰੀ ਫੂਡ ਸਪਲਾਈ ਮੰਤਰੀ ਐ ਇਹਦਾ ਤੇ ਉਰੇ ਵਾਲਾ ਕਟਾਰੂ ਚੱਕ ਇਹਨਾਂ ਦਾ ਅੱਜ ਪੁੱਤਨਾ ਫੂਕ ਰਿਆ ਇੱਕ ਸੰਕੇਤ ਐ ਉਹ ਕਹ ਭਾਈ ਤੁਸੀਂ ਤਾਂ ਕਹਿੰਦੇ ਸੀ ਆਮ ਆ ਤੁਸੀਂ ਆਮ ਤੇ ਖਾਸ ਨੇ ਇਕੱਠ ਜੋੜ ਬਣਾ ਕੇ ਟੈਚੀ ਵਾਲਾ ਸਿਸਟਮ ਬੰਦ ਨਹੀਂ ਕਰਿਆ ਜਿਹਦੇ ਕਰਕੇ ਨੌ ਮਰਾਦ ਬਿਮਾਰੀ ਹਟ ਰਹੀ ਸੀ ਸਾਡੇ ਘਰਾਂ 'ਚ ਹੁਣ ਹਸਪਤਾਲ ਛੋਟੇ ਪੈ ਗਏ ਹਸਪਤਾਲਾਂ 'ਚ ਬਾਅਦ 'ਚ ਮੈਂ ਜਾਨਣਾ ਹੁੰਦਾ ਜਦੋਂ ਦੀਵਾਲੀ ਲੰਘ ਜੇ ਤੁਸੀਂ ਦੇਖਿਆ ਕਰੋ ਡਾਕਟਰ ਕਹਿੰਦੇ ਅਸੀਂ ਤਾਂ ਮੱਥੇ ਦਾਤ ਤੁਹਾਰੀ ਜਿੰਨੇ ਵੀ ਨੌਮਰਾਜ਼ ਬਿਮਾਰੀ ਆਉਂਦੀ ਕਿੱਥੇ ਆ ਮੈਂ ਕਿਹਾ ਹਰ ਚੀਜ਼ ਚ ਕੋਈ ਟੀਕੇ ਲਾ ਰਿਹਾ ਕੋਈ ਕੋਈ ਆਪਣਾ ਜੂਰੀਆ ਬਲਾ ਰਿਹਾ ਕੋਈ ਗਰੀਸ ਬਣਾਈ ਜਾ ਰਿਹਾ ਕੋਈ ਤਾਂ ਬਖਸ਼ ਦੇ ਸਾਰੇ ਲੋਕਾਂ ਦਾ ਇਹ ਹਾਲ ਹੈ ਮੈਂ ਇੱਕੋ ਬੇਨਤੀ ਕਰੂੰ ਸਰਕਾਰਾਂ ਨੂੰ ਕਿ ਮਾੜੀ ਮੋਟੀ ਵੀ ਜ਼ਮੀਰ ਨੂੰ ਜਗਾ ਲਓ ਲੋਕਾਂ ਨੂੰ ਬਚਾ ਲਓ ਥੋਡੀਆਂ ਬੋਟਾ ਨੇ ਇਹ ਤਾਂ ਇੰਨਾ ਦਾ ਨਸੇ ਨਾਲ ਨਹੀਂ ਮਰ ਰਹੇ ਸੀ ਚਿੱਟੇ ਨਾਲ ਨਹੀਂ ਮਰ ਰਹੇ ਜਿੰਨਾ ਸੀ ਇਹ ਬਿਮਾਰੀ ਨਾਲ ਪਰਾਂਗੇ ਇਹ ਬੇਨਤੀ ਲੈ ਕੇ ਅਸੀਂ ਤਾਂ ਅੱਜ ਇਹ ਪਿੰਡ ਕੇ ਆਕਾ ਤੁਹਾਨੂੰ ਵੀ ਕੀ ਜਿਹੜਾ ਮਤਲਬ ਆ ਰਿਹਾ ਹੈ ਪਸ਼ੂਆਂ ਤੋਂ ਦੁੱਧ ਬਣਦਾ ਜੀ ਦੁੱਧ ਤੋਂ ਖੋਆ ਬਣਦਾ ਪਨੀਰ ਬਣਦਾ ਮੈਂ ਕਹਿ ਰਿਹਾ ਵੀ ਪ੍ਰਸ਼ਾਸਨ ਮੇਰੇ ਨਾਲ ਪ੍ਰਸ਼ਾਸਨ ਬਹਿ ਜਾਵੇ ਸੈਂਟਰ ਦੀ ਸਰਕਾਰ ਬਹਿ ਜਾਵੇ ਪੰਜਾਬ ਦੀ ਬਹਿ ਜਾਵੇ ਮੈਨੂੰ ਡੰਗਰਾਂ ਦੀ ਗਿਣਤੀ ਦੱਸ ਦਵੇ ਪਸ਼ੂਆਂ ਦੀ ਵੀ ਕਿੰਨੇ ਡੰਗਰ ਮੱਝਾਂ ਰਹਿ ਗਈਆਂ ਕਿੰਨੀਆਂ ਗਾਂ ਮਾਰ ਗਈਆਂ ਕਿੰਨੇ ਪਰਸੈਂਟ ਦੁੱਧ ਬਣਦਾ ਕਿੰਨੇ ਪਰਸੈਂਟ ਲੋਕਾਂ 'ਚ ਜਾਂਦਾ ਦਿਖਾਓ ਨੀ ਇਹ ਫਿਰ ਹਰ ਬਿਮਾਰੀ ਛਾਪੇ ਮਾਰੀ ਤਾਂ ਆਮ ਚੱਲ ਰਹੀ ਹੈ ਜੀ ਇਹ ਜਿਹੜਾ ਛਾਪੇ ਮਾਰੀ ਚੱਲਦੀ ਹੈ ਅਸੀਂ ਸਰਦਾਰ ਸਰਦਾਰ ਸਰਜੀਤ ਸਿੰਘ ਬਾਰਪੁਰ ਨੇ ਦੱਸਤਾ ਛਾਪੇ ਮਾਰੀ ਚੱਲਦੀ ਜ਼ਰੂਰ ਹੈ ਪਰ ਛਾਪੇ ਮਾਰੀ ਵਾਲਾ ਤਾਂ ਕਹਿੰਦੇ ਰੋਟੀ ਤੇ ਪੁੱੜਨੀ ਲੰਘਦੇ ਉਹਦਾ ਉੱਥੇ ਹੀ ਕਰ ਜਾਂਦੇ ਨੇ ਸੇ ਪੱਲਾ ਵੀ ਕੰਮ ਕਹਿੰਦੇ ਨੇ ਫਲਾਣੀ ਇੰਨੇ ਨੰਬਰ ਕਮਰੇ ਚ ਆ ਜੀ ਹੁਣ ਲੋਕਾਂ ਚ ਲੂਗੀ ਦੀ ਗੱਲ ਆ ਥੋੜਾ মিডিਆ ਨੰਗਾ ਕਰਕੇ ਖੜਾ ਹੁੰਦਾ ਸਾਰਾ ਕੁਝ ਜਿਵੇਂ ਕੱਪੜੇ ਲਾ ਕੇ ਦੇਖਦੇ ਆ ਨਾ ਵੀ ਇਹਦੇ ਕਿੱਥੇ ਕਿੱਥੇ ਨਿਸ਼ਾਨ ਨਹੀਂ ਇਸੇ ਤਰ੍ਹਾਂ মিডিਆ ਦਾ ਸਿਸਟਮ ਹੈ ਮੈਂ ਸਵਾਗਤ ਕਰਦਾ ਮੈਂ ਕਿ ਸਾਨੂੰ ਜੇ ਬਚਾਊ ਇਹ ਜਿਹੜਾ ਥੰਮ ਹੈ ਮੀਡੀਆ ਇਹੀ ਬਚਾਊਗਾ ਨਹੀਂ ਅਸੀਂ ਉੱਜੜ ਕੇ ਬਰਬਾਦ ਹੋ ਗੋ ਆਓ ਸ੍ਰੀ ਅਕਾਲ ਆਲੀ ਦਾ ਸੰਤਾਨ ਲੋ ਜੀ ਕਰੋ ਅਕਾਲੀ ਹਸਨ ਹਾਏ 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 ਕੇਂਦਰੀ ਪ੍ਰਸ਼ਾਸਨ ਮੁਰਦਾਬਾਦ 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 ਰੋਟਾ ਐਂਡ ਸਪਲਾਈ ਦਾ ਇੱਕ ਵਾਰ ਮੁਰਦਾਬਾਦ ਮੁਰਦਾਬਾਦ ਰੋਲਾ ਨਿਸਬਤ ਲਾਈਨ ਬੰਦ ਕਰੋ ਬੰਦ ਕਰੋ सारो पिटो हा हा फूड सप्लाई